ਅੱਜ ਕੇਂਦਰ ਸਰਕਾਰ ਨੇ ਕੱਲ ਸਾਨੂੰ ਇੱਕ ਅ, ਖਰੜਾ ਦਿੱਤਾ ਹੈ, ਮਨਰੇਗਾ ਜਿਹੜਾ ਪ੍ਰੋਗਰਾਮ ਸੀ ਉਹਨੂੰ ਬਦਲਣ ਦਾ। ਸਭ ਤੋਂ ਪਹਿਲਾਂ ਤਾਂ ਉਹਦੇ ਸਭ ਤੋਂ ਬੁਰੀ ਗੱਲ ਕੀ ਹੈ ਕਿ ਕੇਂਦਰ ਸਰਕਾਰ ਮਹਾਤਮਾ ਗਾਂਧੀ ਜੀ ਦਾ ਨਾਂ ਖਤਮ ਕਰ ਰਿਹਾ, ਉਹਨੂੰ ਵਿਕਸਿਤ ਭਾਰਤ ਗ੍ਰਾਮੀਣ ਰੋਜ਼ਗਾਰ ਯੋਜਨਾ ਦਾ ਨਾਂ ਦੇ ਰਿਹਾ। ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਹਾਂ। ਓਨੀ ਹੋਈ ਗੱਲ ਨਹੀਂ, ਜਿਹੜਾ ਮੰਗ ਤੇ ਪ੍ਰੋਗਰਾਮ ਸੀ ਕਿ ਜਿਹੜਾ ਵੀ ਮਜ਼ਦੂਰ ਜਦੋਂ ਵੀ ਚਾਹੁੰਦਾ ਸਾਰੇ ਸਾਲ ਚੋਂ ਸੌ ਦਿਨ ਦੀ ਮਜ਼ਦੂਰੀ ਮੰਗ ਸਕਦਾ, ਉਹ ਸਾਰਾ ਖਤਮ ਕਰਤਾ ਇਹਨਾਂ ਨੇ। ਡਿਮਾਂਡ ਡਰਿਵਨ ਤੋਂ, ਮਤਲਬ ਮੰਗ ਤੋਂ, ਹੁਣ ਕਹਿ ਰਹੇ ਆ ਕਿ ਸੈਂਟਰਲ ਗਵਰਨਮੈਂਟ ਇੱਕ ਪਲਾਨਿੰਗ ਕਰੂਗੀ ਔਰ ਸਟੇਟਾਂ ਨੂੰ ਦੱਸੂਗੀ ਕਿ ਕਿੰਨਾ ਤੁਹਾਨੂੰ ਪੈਸਾ ਦੇਵਾਂਗੇ, ਉਸ ਹਿਸਾਬ ਨਾਲ ਤੁਸੀਂ ਕੰਮ ਕਰਨਾ ਔਰ ਕਿਹੜੀ ਜਗ੍ਹਾ ਕਰਨਾ ਉਹ ਵੀ ਕੇਂਦਰ ਸਰਕਾਰ ਦੱਸੂਗੀ। ਇਹ ਇਹ- ਇਹ ਮਤਲਬ ਸੂਬੇ ਜਾਂ ਪਹਿਲਾਂ ਗ੍ਰਾਮ ਪੰਚਾਇਤਾਂ ਨੂੰ ਅਧਿਕਾਰ ਸੀ, ਉਹ ਸਾਰਾ ਖਤਮ ਹੋ ਚੁੱਕਿਆ। ਇੰਨਾ ਹੀ ਨਹੀਂ, ਇੱਥੇ ਵੀ ਨਹੀਂ ਰੁਕੇ। ਕਹਿੰਦੇ ਆ ਨਹੀਂ, ਪਹਿਲਾਂ ਸੌ ਪਰਸੈਂਟ ਮਜ਼ਦੂਰੀ ਦਾ ਪੈਸਾ ਕੇਂਦਰ ਸਰਕਾਰ ਦਿੰਦੀ ਸੀ ਔਰ ਕਹਿੰਦੇ ਨਹੀਂ, ਸੱਠ ਚਾਲੀ ਕਰਾਂਗੇ, ਸੱਠ ਅਸੀਂ ਦਵਾਂਗੇ, ਚਾਲੀ ਸ- ਸਟੇਟਾਂ ਦੇਣ। ਅੱਛਾ, ਸਟੇਟਾਂ ਦੀ ਕਿਸੇ ਦੀ ਸਲਾਹ ਨਹੀਂ, ਉਹਨਾਂ ਦੀ ਵਿੱਤ ਸਥਿਤੀ, ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਸਟੇਟਾਂ ਦੀ ਇਹੋ ਜਿਹੀ ਆ, ਕਿਤੇ ਮਨਰੇਗਾ ਨਹੀਂ ਚੱਲੂਗਾ। ਤੇ ਇਹਨਾਂ ਨੇ ਜਿਹੜਾ ਮੰਗ ਦਾ ਪ੍ਰੋਗਰਾਮ ਸੀ, ਡਿਮਾਂਡ ਡਰਿਵਨ ਸੀ, ਉਹਨੂੰ ਇੱਕ ਸੈਂਟਰਲ ਪ੍ਰੋਗਰਾਮ ਬਣਾ ਕੇ ਕਿ ਅਸੀਂ ਦੱਸਾਂਗੇ ਕਿੰਨਾ ਕਰਾਂਗੇ, ਇਹਨੂੰ ਪ੍ਰੋਗਰਾਮ ਨੂੰ ਖਤਮ ਕਰਨ ਦੀ ਯੋਜਨਾ। ਇਹ ਮਜ਼ਦੂਰਾਂ ਨੂੰ ਔਰ ਅਸੀਂ ਮਜ਼ਦੂਰਾਂ ਲਈ, ਕਿਉਂਕਿ ਅਸੀਂ ਪ੍ਰੋਗਰਾਮ ਕਾਂਗਰਸ ਨੇ ਬਣਾਇਆ ਸੀ, ਅਸੀਂ ਬਿਲਕੁਲ ਇਹਦਾ ਪੁਰਜੋਰ ਵਿਰੋਧ ਕਰਾਂਗੇ ਔਰ ਜਿਹੜਾ ਮਜ਼ਦੂਰਾਂ ਦਾ ਨੁਕਸਾਨ ਕਰ ਰਹੇ ਆ, ਅਸੀਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਬਿਲਕੁਲ ਨਹੀਂ ਕਰਨ ਦਿਆਂਗੇ।